ਗੁਰੂ ਗ੍ਰੰਥ ਸਾਹਿਬ ਦੀ ਜੋਤ ਮਾਈ ਭਾਈ ਦੀ ਸੰਗਤ ਬੜੇ ਪ੍ਰੇਮ ਦੇ ਨਾਲ ਨਾਮ ਜਪਿਆ ਤੇ ਗੁਰੂ ਮਹਾਰਾਜ ਦੀ ਬਾਣੀ ਕਹਿ ਰਹੀ ਆ, ਹਰ ਕਾ ਨਾਮ ਕੋਟ ਭਵ ਖੋਵੈ, ਤੇ ਨਾਮ ਦੇ ਬਰਾਬਰ ਕੋਈ ਵਸਤੂ ਨਹੀਂ। ਨਾਮ ਤੋਲ ਕਛ ਅਵਰ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਗੁਰੂ ਪਾਤਸ਼ਾਹ ਕਿਰਪਾ ਕਰਨ ਤੇ ਗੁਰੂ ਦੀਆਂ ਸੰਗਤਾਂ ਕੀਰਤਨ ਸੁਣਨ ਵਾਲੀਆਂ, ਗੁਰਬਾਣੀ ਸੁਣਨ ਵਾਲੀਆਂ ਤੇ ਨਾਮ ਜਪਣ ਵਾਲੀਆਂ ਮਿਲਦੀਆਂ। ਗੁਰੂ ਪਾਤਸ਼ਾਹ ਦੀ ਕਿਰਪਾ ਹੋਏ ਤਾਂ ਨਾਮ ਜਪਿਆ ਜਾਂਦਾ। ਆਪ ਜਪਾਏ ਜਪੈ ਸੋ ਨਾਮ, ਆਪ ਗਵਾਏ ਸੋ ਹਰ ਗੁਣ। ਗੁਰੂ ਪਾਤਸ਼ਾਹ ਦੀ ਕਿਰਪਾ ਹੋਏ ਗੁਰੂ ਗ੍ਰੰਥ ਸਾਹਿਬ ਦੀ ਤੇ ਤਾਂ ਗੁਰੂ ਦੀ ਸੰਗਤ ਮਿਲਦੀ ਆ, ਕੀਰਤਨ ਸੁਣਨ ਵਾਲੀ, ਰਹਿਰਾਸ ਤੇ ਨਾਮ ਜਪਣ ਵਾਲੀ। ਗੁਰੂ ਪਾਤਸ਼ਾਹ ਦੀ ਕਿਰਪਾ ਹੋਏ ਤਾਂ ਨਾਮ ਜਪਿਆ ਜਾਂਦਾ। ਦੋ ਹੱਥ ਜੋੜ ਕੇ ਮਾਈ ਭਾਈ ਦੀ ਸੰਗਤ ਅੱਗੇ ਬੇਨਤੀ ਆ, ਮੜੀਆਂ ਮਸਾਣਾਂ ਪੀਰਾਂ ਫਕੀਰਾਂ ਨੂੰ ਨਹੀਂ ਮੰਨਣਾ, ਕੇਵਲ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਜੀ ਨੂੰ। ਇਹਨੇ ਬਹੁਤੇ ਗੋਡਿਆਂ ਨੂੰ ਹੱਥ ਲਾਈ ਜਾਂਦੇ, ਪੈਰਾਂ ਨੂੰ ਹੱਥ ਲਾਈ ਜਾਂਦੇ। ਇਹ ਮਹਾਰਾਜ ਰੀਤੀ ਪਿਛਲੀ ਦਸਵੇਂ ਪਾਤਸ਼ਾਹ ਛੱਡੀ ਆ, ਉਹਨਾਂ ਖਾਲਸੇ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਣ ਦਾ ਮਹਾਰਾਜ ਦਾ ਹੁਕਮ ਹੈ। ਫੇਰ ਦੁਬਾਰਾ ਬੇਨਤੀ ਆ, ਮੜੀਆਂ ਮਸਾਣਾਂ ਪੀਰਾਂ ਫਕੀਰਾਂ ਨੂੰ ਨਹੀਂ ਮੰਨਣਾ, ਕੇਵਲ ਮੱਥਾ ਟੇਕਣਾ ਨੋਲ ਗੁਰੂ ਗ੍ਰੰਥ ਸਾਹਿਬ ਜੀ ਨੂੰ। ਗੁਰਬਾਣੀ ਪੜ੍ਹੋ ਤੇ ਕੰਨਾਂ ਨਾਲ ਸੁਣੋ ਕੀ ਕਹਿੰਦੀ ਆ ਤੇ ਉਹਨੂੰ ਮੰਨੋ ਤੇ ਮਨ 'ਚ ਪਾਉ ਰੱਖੋ। ਜਿਹੜੇ ਆਪਾਂ ਰਾਤ ਨੂੰ ਮੋਬਾਈਲ ਟੈਲੀਵਿਜ਼ਨ ਵੇਖਦੇ ਰਹਿੰਦੇ ਆ, ਉਦੋਂ ਸੌਣ ਦਾ ਟਾਈਮ ਹੁੰਦਾ, ਉਹ ਟਾਈਮ ਸੌਂ ਜਾ ਕਰੋ। ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਪੜ੍ਹਿਆ ਗੁਰਬਾਣੀ ਪੜ੍ਹੇ, ਜਿਹੜਾ ਨਹੀਂ ਪੜ੍ਹਿਆ ਸਤਿਨਾਮ ਦਾ ਜਾਪ ਕਰੇ। ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ। ਗੁਰੂ ਵਾਲੇ ਤਾਂ ਹੀ ਬਣਾਂਗੇ ਜੇ ਅੰਮ੍ਰਿਤ ਛਕਾਂਗੇ ਤੇ ਅੰਮ੍ਰਿਤ ਛਕ ਕੇ ਅੰਮ੍ਰਿਤ ਦੀ ਰਹਿਤ ਰੱਖਾਂਗੇ, ਅੰਮ੍ਰਿਤ ਵੇਲੇ ਉੱਠਾਂਗੇ। ਇਸ ਕਰਕੇ ਕਿ ਉਹ ਦਸਵੇਂ ਪਾਤਸ਼ਾਹ ਵੀ ਆਪਾਂ ਨੂੰ ਹੁਕਮ ਲਾ ਗਏ ਨੇ। ਨਾਲੇ ਦੋਹਰੇ ਰੋਜ਼ ਅਰਦਾਸ ਹੁੰਦੀ ਆ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਾਂ ਕੋ ਹੁਕਮ ਹੈ। ਦਸਵੇਂ ਪਾਤਸ਼ਾਹ ਹੁਕਮ ਕਰ ਗਏ ਨੇ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।
ਕਲਯੁਗ ਦੇ ਅਵਤਾਰ ਨੇ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਨੇ। ਜਿਹੜਾ ਇਹਨਾਂ ਨੂੰ ਹਾਜ਼ਰ ਨਾਜ਼ਰ ਸਮਝਦਾ, ਉਹਨਾਂ ਦੇ ਹਾਜ਼ਰ ਨਾਜ਼ਰ ਨੇ। ਕਰਕੇ ਸਾਰੀ ਸੰਗਤ ਨੂੰ ਬੇਨਤੀ ਆ, ਮੱਥਾ ਟੇਕਣਾ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ। ਜਿਨ੍ਹਾਂ ਅੰਮ੍ਰਿਤ ਛਕਿਆ, ਜਿਨ੍ਹਾਂ ਨਹੀਂ ਛਕਿਆ, ਕਈਆਂ ਨੂੰ ਨਹੀਂ ਪਤਾ, ਪੈਰਾਂ ਨੂੰ ਹੱਥ ਲਾਈ ਜਾਂਦੇ ਨੇ। ਮੱਥੇ ਟੇਕੀ, ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕਣਾ, ਉਹ ਮਹਾਰਾਜ ਹੁਕਮ ਲਾ ਕੇ। ਇਸ ਕਰਕੇ ਆਪਾਂ ਹੁਕਮ ਮੰਨਣਾ ਗੁਰੂ ਦਾ। ਗੁਰ ਕੀ ਮਾਤੂ ਲੈ ਇਆਣੇ, ਭਗਤ ਬਨਾ ਮੋ ਡੂਬੇ ਸਿਆਣੇ। ਵੇਖੋ ਬਾਬਾ ਦੀਪ ਸਿੰਘ ਜੀ 1 ਵਜੇ ਉੱਠਦੇ ਹਨ, ਕੋਈ ਉੱਠੇ ਨਾ ਉੱਠੇ, ਇਹਨਾਂ ਉਹਨਾਂ ਆਪਣਾ ਜਦੋਂ ਵਿਹਲਾ ਟਾਈਮ ਸੀ ਉਦੋਂ ਪੰਜ ਗ੍ਰੰਥੀ ਦੇ ਪਾਠ ਕਰਦੇ ਹਨ, ਗੁਰਬਾਣੀ ਦੀ ਖੋਜ ਕਰਦੇ ਹਨ। ਜਦੋਂ ਹਰਿਮੰਦਰ ਸਾਹਿਬ ਦੀ ਬੇਅਦਬੀ ਹੋਣ ਲੱਗੀ ਆ ਤੇ ਵੇਖੋ ਸਿਰ ਲੈ ਗਿਆ, ਧੜ ਹੀ ਲੜਦਾ ਗਿਆ। ਉਹ ਨਾਮ ਦੀ ਸ਼ਕਤੀ ਸੀ। ਕਰਕੇ ਨਾਮ ਜਪਿਆ ਕਰੋ ਜ਼ਰੂਰ, ਕਿਉਂ ਮਹਾਰਾਜ ਬਾਣੀ ਕਹਿ ਰਹੀ ਆ, ਹਰ ਕਾ ਨਾਮ ਕੋਟ ਪਾਪ ਖੋਵੈ। ਇਹ ਨਹੀਂ ਵੀ ਵਿਹਲਿਆਂ ਬਹਿ ਕੇ ਨਾਮ ਜਪਣਾ। ਗੁਰਬਾਣੀ ਕਹਿ ਰਹੀ ਆ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਕੰਮ ਨਹੀਂ ਭੇਜਿਆ, ਕੰਮ ਵੀ ਕਰੋ, ਲੰਗਰ ਪਾਣੀ ਛਕਣਾ ਤੇ ਨਾਮ ਜਪਣਾ ਵੀ ਜ਼ਰੂਰੀ ਆ। ਉੱਠਦਿਆਂ ਬਹਿੰਦਿਆਂ ਸੌਂਦਿਆਂ ਨਾਮ ਜਪੀ ਜਾਓ। ਜਦੋਂ ਆਪਾਂ ਸ਼ਾਮ ਨੂੰ ਮੰਜੇ 'ਤੇ ਪੈ ਜਾਂਦੇ ਹਾਂ ਸੌਣ ਵਾਸਤੇ, ਨਾਮ ਜਪਦਿਆਂ ਜਪਦਿਆਂ ਨੀਂਦਰ ਆ ਜੇ, ਉਹ ਸੁਰਤੀ ਨਾਮ 'ਚ ਹੀ ਰਹਿੰਦੀ ਆ। ਮਹਾਰਾਜ ਦਾ ਹੁਕਮ ਪੂਰਾ ਤੇ ਨਹੀਂ ਮੰਨਿਆ ਜਾਂਦਾ। ਮਹਾਰਾਜ ਤੇ ਕਹਿ ਰਹੇ ਨੇ ਸਾਸ ਗਰਾਸ ਹਰ ਨਾਮ ਸਮਾਲ। ਫਿਰ ਮਹਾਰਾਜ ਬਾਣੀ 'ਚ ਕਹਿ ਰਹੇ ਨੇ ਆਠ ਪਹਿਰ ਹਰ ਕਾ ਨਾਮ ਲੈ। ਅੱਠ ਪਹਿਰ ਬੰਦੇ ਰਾਤ ਦਿਨ ਨੇ, ਮਹਾਰਾਜ ਦੇ ਰਾਤ ਦਿਨ ਹੀ ਨਾਮ ਜਪੀ ਜਾਓ, ਕੰਮ ਵੀ ਕਰੋ। ਤੇ ਕਰਕੇ ਜੇ ਸੁੱਖ ਲੈਣਾ ਤੇ ਮਹਾਰਾਜ ਬਾਣੀ ਕਹਿੰਦੀ ਹੈ, ਨਾਮ ਰੰਗ ਸਰਬ ਸੁਖ ਹੋਏ, ਬੜ ਭਾਗੀ ਕਿਸੈ ਪ੍ਰਾਪਤ। ਜਿਹੜੀ ਸੇਵਾ ਕਰਨੀ ਆ, ਸੇਵਾ ਵੀ ਮਨ 'ਚ ਗਰੀਬੀ ਹੋਏ, ਸੇਵਾ ਕਰਤ ਹੋਏ ਨਿਹਕਾਮੀ, ਤੇ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਨਾਮ ਤੇ ਸੇਵਾ, ਜੇਕਰ ਜਾਨਵਰ ਦੇ ਦੋ ਪਰ ਹੁੰਦੇ ਨੇ, ਜਿੱਥੇ ਮਰਜ਼ੀ ਉੱਡ ਕੇ ਚਲਾ ਜਾਂਦਾ। ਕਰਕੇ ਨਿਰਾ ਨਾਮ ਜਪਾਂਗੇ ਤਾਂ ਵੀ ਇੱਕ ਪਰ ਹੈ, ਜੇ ਨਿਰੀ ਸੇਵਾ ਕਰਾਂਗੇ ਤਾਂ ਵੀ ਇੱਕ ਪਰ ਹੈ। ਸੇਵਾ ਵੀ ਕਰੋ ਤੇ ਨਾਮ ਵੀ ਜਪੋ। ਇਸ ਕਰਕੇ ਤੇ ਮਹਾਰਾਜ ਦਾ ਹੁਕਮ ਮੰਨੋ। ਗੁਰ ਕੀ ਮਾਤੂ ਲੈ ਇਆਣੇ, ਭਗਤ ਬਨਾ ਮੋ ਡੂਬੇ ਸਿਆਣੇ। ਭਾਵੇਂ ਕਿੰਨੇ ਪੜ੍ਹੇ ਲਿਖੇ ਨੇ, ਗੁਰੂ ਮਹਾਰਾਜ ਕਹਿ ਰਹੇ ਗੁਰੂ ਦੀ ਮੱਤ ਤੇ ਚੱਲੋ, ਜੋ ਗੁਰਬਾਣੀ ਕਹਿੰਦੀ ਉਹਨੂੰ ਮੰਨੋ। ਕਰਕੇ ਦਾਸ ਕੋ ਕੋਈ ਕਿਸੇ ਦੇ ਖਿਲਾਫ ਬੋਲਿਆ ਮਾਫੀ ਦੇਣੀ। ਇਹ ਕਮੇਟੀ ਦੇ ਤੇ ਮਹਾਰਾਜ ਇਲਾਕੇ ਦੀ ਸੰਗਤ ਨੂੰ ਅਸੀਂ ਵਧਾਈ ਦਿੰਦੇ ਹਾਂ। ਪ੍ਰਦੇਸ਼ਾਂ ਦੇ ਵਿੱਚ ਆਣ ਕੇ ਮਹਾਂਪੁਰਸ਼ਾਂ ਇਹ ਬਾਬਾ ਅਵਤਾਰ ਸਿੰਘ ਨੇ Gurudwara ਬਣਾਇਆ ਤੇ ਸੰਗਤਾਂ ਦੇ ਸਹਿਯੋਗ ਨਾਲ, ਤੇ ਸੰਗਤਾਂ ਵੀ ਆਉਂਦੀਆਂ ਨੇ, ਉਹਨਾਂ ਨੂੰ ਵੀ ਵਧਾਈ ਆ ਤੇ ਸੰਗਤਾਂ ਨੂੰ ਵੀ, ਤੇ ਲੱਖ ਲੱਖ ਵਧਾਈਆਂ ਗੁਰੂ ਗ੍ਰੰਥ ਸਾਹਿਬ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।